ਯੋਧ ਨਸ਼ਿਆਂ ਵਿਰੁੱਧ ਕੈਂਪੇਨ ਦੇ ਅੰਤਰਗਤ ਨਸ਼ਾ ਮੁਕਤ ਪੰਜਾਬ 31 ਮਈ ਤੱਕ ਬਣਾਉਣ ਦਾ ਜਿਹੜਾ ਟੀਚਾ ਅਸੀਂ ਉਠਾਇਆ ਹੈ ਉਸ ਨੂੰ ਅਮਰੀਜ਼ਾ ਮਹਿਨਾਨ ਲਈ ਸਾਰੇ ਸਟੇਟ ਦੇ ਰੇਂਜ ਡੀਆਈਜੀਜ਼ ਐਸਐਸਪੀਜ਼ ਕਮਿਸ਼ਨਰ ਆਫ ਪੁਲਿਸ ਅਤੇ ਸੀਨੀਅਰ ਆਫਸਰਸ ਦੀ ਇੱਕ ਰਿਵਿਊ ਮੀਟਿੰਗ ਲਈ ਗਈ ਜਿਸ ਦੇ ਵਿੱਚ ਦੋ ਪਾਰਟਸ ਦੇ ਵਿੱਚ ਸਾਰੀ ਸਟ੍ਰੈਟਜੀ ਡਿਸਕਸ ਕੀਤੀ ਗਈ ਫਰਸਟ ਪਾਰਟ ਦੇ ਵਿੱਚ ਹੁਣ ਤੱਕ ਜਿਹੜਾ ਯੋਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਕੰਮ ਹੋਇਆ ਹੈ ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਦਾ ਰਿਵਿਊ ਕੀਤਾ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਹਾਸਲ ਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਏਵਰੀ ਆਫੀਸਰ ਏਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵੇਰ ਆਸਕ ਟੂ ਪ੍ਰੈਜ਼েন্ট ਥੇਅਰ ਪਲਾਨ ਟੂ ਐਗਜ਼ੀਕਿਊਟ ਕਿ 31 ਮਈ ਤੱਕ ਕਿਵੇਂ ਸਾਰੀ ਸਟੇਟ ਨੂੰ ਡਰੱਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲਏ ਗਏ ਦੀ ਅਕਾਉਂਟੇਬਿਲਟੀ ਆਫ ਦੀ ਆਫੀਸਰਸ will be fixed up to SHO level ਹਰ SHO ਹਰ ਸਬ ਡਿਵੀਜ਼ਨਲ DSP ਐਵਰੀ ਆਫੀਸਰ will be responsible in his own area accountable in his own area ਸੋ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ ਉਹ ਜਿਹੜੀ ਪਰਫਾਰਮੈਂਸ ਉਹ ਐਸਸ ਕੀਤੀ ਜਾਊਗੀ with the help of uh, professional ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ ਐਸ ਆਲਸੋ ਫੀਡਬੈਕ ਫਰਮ ਦਾ ਪਬਲਿਕ ਫੀਡਬੈਕ ਫਰਮ ਇੰਟੈਲੀਜੈਂਸ will be taken ਤੇ ਉਸ ਤੋਂ ਬਾਅਦ 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ-ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ ਸੋ ਅਕੋਰਡਿੰਗਲੀ ਐਪਰੋਪਰੀਏਟ ਰਿਵਾਰਡਸ ਐਂਡ ਪੈਨਿਸ਼ਮੈਂਟਸ ਊਡ ਬੀ 기ਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਇਨਫੋਰਸਮੈਂਟ ਹੈਜ਼ ਟੂ ਬੀ ਔਨ ਦ ਬਿਗ ਫਿਸ਼ ਦ ਬਿਗ ਉਸ ਉਸ ਦੇ ਲਈ ਵੀ ਡਿਸਕਸਡ ਮੈਕੈਨਿਜ਼ਮਸ ਐਂਡ ਟੈਕਨੀਕਸ ਹਾਊ ਟੂ ਗੋ ਆਫਟਰ ਦ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀジング ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕੋਜ਼ ਅਸੀਂ ਦੇਖਿਆ ਹੈਗਾ ਕਿ ਅੱਜਕੱਲ ਕਟਆਉਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟ੍ਰੈਟੇਜੀ ਯੂジング ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦ ਸੇਮ ਟਾਈਮ ਜੇਲਸ ਵੁੱਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਰੱਗ ਟ੍ਰੇਡ ਜ਼ਿਲ੍ਹਾ ਦੇ ਵਿੱਚ ਉਹ ਚੱਲ ਰਹੀ ਹੈ ਉਸ ਤੇ ਇੱਕ ਸੀਵੀਅਰ ਕੈਰਕਟਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਓਪਰਚੁਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ ਐਜੂਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਡ ਅਪਰੋਚ ਕਿ ਸਾਰੇ ਪੰਜਾਬ ਸਰਕਾਰ ਦੇ ਸਾਰੇ ادارے ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨਗੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨਗੇ ਤੇ ਇਸ ਨੂੰ ਸਕਿੱਲ ਡਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿੰਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਈਂਡ ਦੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸ਼ਨਸ ਓਨ ਦਿਸ ਸਾਹਿਬ ਨੇ ਗੱਲ ਕਹੀ ਹੈ ਕਿ ਬਲਿਸਟਰੀ ਹੈ ਛੋਟੇ ਤੇ ਹੋ ਰਹੀ ਹੈ ਵੱਡਾ ਨਗਰ ਵਿੱਚ ਹਾਲ ਤੱਕ ਨਹੀਂ ਪਕੜਿਆ ਗਿਆ ਉਸ ਨੂੰ ਨਸ਼ਾ ਖਤਮ ਨਹੀਂ ਹੋ ਸਕਦਾ ਇਹ ਰਾਜਪਾਲ ਕਹਿੰਦੇ ਦੇਖੋ ਜੀ ਜਿਹੜੀ ਫਿਗਰਸ ਹੈਗੀਆਂ 7414 ਐਫਆਈਆ ਨਾ ਦਰਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ which is highest in the country ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਅ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈਗੀਆਂ ਫॉर ਮੋਰ ਥੈਨ 10 ইয়ারਸ ਸੋ वेरी देखो टारगेट है कंप्लीट अन अवेलेबिलिटी ऑफ ड्रग्स ऑन द स्ट्रीट्स जिम्मे मैं पहले भी कहा कि अं कोई टारगेट्स नहीं दे रहे ਬਾ ਲੈਣਾ ਹੈਗਾ ਪੁਲਿਸ ਨੂੰ ਨਾ ਪ੍ਰੈਸ਼ਰਾਈਜ਼ ਪੁਲਿਸ ਨੂੰ ਕਰਨਾ ਚਾਹੁੰਦੇ ਆ ਨਾ ਲੋਕਾਂ ਨਾਲ ਝੂਠੇ ਵਾਅਦੇ ਕਰਾਂਗੇ ਅਸੀਂ ਗਰਾਊਂਡ ਲੈਵਲ ਤੇ ਜਿਹੜੀ ਸਾਡੀ ਸੇਫ ਪੰਜਾਬ ਜਿਹੜੀ ਟਿੱਪ ਟਿਪ ਲਾਈਨ ਹੈਗੀ ਉਸ ਦੀ ਜਿਹੜੀ ਇਨਪੁੱਟਸ ਆਉਂਦੀ ਆ ਉਸ ਤੇ ਫੋਰੀ ਤੌਰ ਤੇ ਕਾਰਵਾਈ ਹੋਊਗੀ ਜਿੱਥੇ ਜਿਹੜੀ ਸਾਡੇ ਡਰੱਗ ਜਿਹੜੀ ਰਿਕਵਰੀਜ਼ ਹੋ ਰਹੀਆਂ ਆ ਉਹਨਾਂ ਦੇ ਬੈਕਵਰਡ ਲਿੰਕੇਜਸ ਦੇ ਵਿੱਚ ਜਾ ਕੇ ਜਿਹੜੀ ਸੋਰਸ ਆਫ ਸਪਲਾਈ ਹੈ ਉਸ ਨੂੰ ਜਿਹੜਾ ਹੈਗਾ ਅਸੀਂ ਬੈਸਟ ਕਰਾਂਗੇ ਇਹ ਜਿਹੜੀ ਕਨਵਿਕਸ਼ਨ ਰੇਟ ਜਿਹੜੀ ਅਚੀਵ ਹੋਈ ਹੈ ਇੱਕ ਐਂਡ ਟੂ ਐਂਡ ਮੈਨਰ ਦੇ ਵਿੱਚ ਮਤਲਬ ਇੱਕ ਕੰਪਲੀਟ ਇਨਵੈਸਟੀਗੇਸ਼ਨ ਕਰਕੇ ਫਾਈਨੈਂਸ਼ੀਅਲ ਟ੍ਰੇਲ ਜਿਹੜੀ ਹੈਗੀ ਉਸ ਨੂੰ ਉਜਾਗਰ ਕਰਕੇ ਸੋ ਦੈਟ ਅਸੀਂ ਅਸੀਂ ਪ੍ਰੋਸੀਕਿਊਸ਼ਨ ਵੇਲੇ ਉਸ ਚੀਜ਼ ਨੂੰ ਫਾਲੋ ਅਪ ਕਰਕੇ ਗਵਾਹਾਂ ਨੂੰ ਬੁਕਤਾ ਕੇ ਸੋ ਇੱਕ ਪ੍ਰੋਸੀਕਿਊਸ਼ਨ ਦੇ ਨਾਲ ਪੁਲਿਸ ਆਫਸਰਸ ਦੇ ਨਾਲ ਇੱਕ ਕੰਪਲੀਟ ਮੈਨਰ ਦੇ ਵਿੱਚ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਅਸੀਂ ਕੀਤੀ ਹੈ। ਪੰਜਾਬ ਤੋਂ ਆ ਰਿਹਾ ਹੈ ਤੁਹਾਡੀ ਇਨਵੈਸਟੀਗੇਸ਼ਨ ਕੀ ਕੀਦੀ ਹੈ ਉਹ ਬਾਰਨਾ ਰਿਹਾ ਆ ਰਿਹਾ ਜਾਂ ਬਾਹਰੋਂ ਕਿਸੇ ਹੋਰ ਸੂਬੇ ਤੋਂ ਪੰਜਾਬ ਵਿੱਚ ਪਹੁੰਚ ਰਿਹਾ ਹੈ। ਦੇਖੋ ਜੀ ਵੇਰੀਅਸ ਸੋਰਸਸ ਹੈਗੇ ਜਿਹੜਾ ਸਭ ਤੋਂ ਪ੍ਰਾਈਮ ਸੋਰਸ ਜਿਹੜਾ ਹੈਗਾ that is across the international border ਜਿਹੜਾ ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜਾ ਨਸ਼ਾ ਆ ਰਿਹਾ ਹੈ ਜਿਹੜਾ ਹਿਰੋਇਨ ਦਾ ਨਸ਼ਾ ਆ ਹੈ ਇਸ ਤੋਂ ਇਲਾਵਾ ਇੰਟਰ ਸਟੇਟ ਬਾਰਡਰਸ ਤੋਂ ਵੀ ਜਿਹੜਾ ਨਸ਼ਾ ਹੈਗਾ ਉਹ ਸਮਗਲ ਹੋ ਕੇ ਵੀ ਆਂਦਾ ਹੈ ਕਿਉਂਕਿ ਕੋਈ ਪੰਜਾਬ ਦੇ ਵਿੱਚ ਨਸ਼ਾ ਮੈਨੂਫੈਕਚਰ ਨਹੀਂ ਹੁੰਦਾ ਕੋਈ ਬਹੁਤ ਵੱਡੇ ਪੱਧਰ ਤੇ ਜਿਹੜੇ ਫਾਰਮਾਸਿਊਟੀਕਲਸ ਹੈਗੇ ਉਹਨਾਂ ਦੀ ਬਹੁਤ ਵੱਡੇ ਪੱਧਰ ਤੇ ਬੱਦੀ ਦੇ ਵਿੱਚ ਦੇਰਾਦੂਨ ਉੱਤਰਾਖੰਡ ਦੂਜੀ ਸਟੇਟਾਂ ਤੋਂ ਯੂਪੀ ਮੇਰਠ ਤੋਂ ਡਾਈਵਰਸ਼ਨ ਹੁੰਦੀ ਹੈ जड़ा फार्मेस्यूटिकल है साढ़ा एक बड़ा चैलेंज आ रहा है स्पेसली साउथ पंजाब मालवे सो दो दूजे स्टेटा तो काफ़ी डाइवर्शन हो रही है तो बट पंजाब तो पुलिस इज़ तो फुली गियरडअअप अभी इदा के रैकेट बस्ट किते हैं देखिए जैसा मैंने पहले कहा था कि एक मार्च के बाद ही पाकिस्तान ने बौखलाहट महसूस करी थी क्योंकि जो हमारा युद्ध नशिया विरुद्ध था उससे एक बहुत इम्पैक्ट पड़ा था क्योंकि जो लोग रेसिपियंट थे उनको हमने पकड़ना शुरू किया जो उनकी पेमेंट्स रुक गई उनके हवाला नेटवर्क पे हमने कंसनट्रेटेड uh, अटैक किया तो देयर फोर पाकिस्तान ने पंजाब में डाइवर्ट करने के लिए अफरा तफरी की घटनाएं करने की कोशिश करी जिन्हें बहुत सख्ती से निपटा गया सो so, पंजाब पुलिस इज़ फुली प्रिपेयर टू मीट एनी सिचुएशन ਆਦਪਨ ਦੇਖ ਕਰ ਉਹ ਕੀ ਕਰਨੀ ਹੈ ਉਹ ਤਾਂ ਮੋਨੀਟਰ ਕੀਤਾ ਜਾਏਗਾ 서ਸਪੈਂਸ਼ਨ ਦਾ ਕੋਈ ਦਾ ਖਾਲ ਨਹੀਂ ਹੈ ਲੇਕਿਨ ਮੋਨੀਟਰਿੰਗ ਕੀਤਾ ਵੀ ਹੋਏਗੀ ਕਿਉਂਕਿ ਕਿਸੇ ਅਕਤਰ ਸਸਪੈਂਡ ਕਰੋਗੇ ਉਹ ਬੜਾ ਡੀਮੋਰਲਾਈਜ਼ ਹੁੰਦਾ ਹੈ ਨਾ ਲੇਕਿਨ ਫਿਰ ਵੀ ਖਾਮਤਾ ਕਰਦਾ ਬੈਟਰ ਕਰਦਾ ਕੋਸ਼ਿਸ਼ ਕਰਦਾ ਉਹਨੂੰ ਕਿਵੇਂ ਕਰੋਗੇ ਇਸ ਸੋ ਕੋ ਮੈਂ ਤੇ ਇਸ ਨੂੰ ਬੜੇ ਪੋਜ਼ਿਟਿਵ ਸੈਂਸ ਚ ਲੈਂਦਾ ਤੁਸੀਂ ਪੋਜ਼ਿਟਿਵ ਸੈਂਸ ਚ ਲੋ ਕਿਉਂਕਿ ਪੰਜਾਬ ਪੁਲਿਸ ਨੇ ਜਿਵੇਂ ਮੈਂ ਕੱਲ ਵੀ ਕਿਹਾ ਸੀਗਾ ਕਿ ਵੀ ਹੈਵ ਅ ਗਲੋਰੀਅਸ ਟ੍ਰੈਡੀਸ਼ਨ ਵੱਡੇ ਤੋਂ ਵੱਡਾ ਚੈਲੰਜ ਜਿਹੜਾ ਉਹ ਪੰਜਾਬ ਪੁਲਿਸ ਨੇ ਉਸ ਦਾ ਸਾਹਮਣਾ ਕੀਤਾ 1 ਮਾਰਚ ਤੋਂ ਬਾਅਦ ਜਿਹੜੀ ਪੰਜਾਬ ਪੁਲਿਸ ਦੀ ਚੰਗੀ ਪਰਫਾਰਮੈਂਸ ਹੋਈ ਹੈ ਉਸ ਨੂੰ ਵੇਖਦੇ ਹੋਏ ਅਸੀਂ 31 ਮਈ ਦਾ ਇੱਕ ਟਾਰਗੇਟ ਦਿੱਤਾ ਹੈ ਤੇ ਆਈ ਐਮ ਫੁਲੀ ਕੌਨਫिडेंट ਥੈਟ ਪੰਜਾਬ ਪੁਲਿਸ ਵਿਲ ਰਾਈਸ ਥਰੂ ਦਾ ਓਕੇਸ਼ਨ ਤੇ ਜਿਹੜੀ ਡਰੱਗਸ ਦੀ ਸਪਲਾਈ ਹੈਗੀ ਉਹ ਜ਼ੀਰੋ ਕਰਤੀ ਜਾਊਗੀ ਦੇਖੋ ਜੀ ਬਲੈਕ ਸ਼ੀਪ ਵਿਲ ਬੀ ਟਰੀਟਡ ਐਜ਼ ਅ ਕ੍ਰਿਮੀਨਲ ਐਨੀਬਾਡੀ ਹੂ ਇਜ਼ ਇਨ ਡਰੱਗ ਟ੍ਰੇਡ ਉਹ ਭਾਵੇਂ ਪੁਲਿਸ ਅਫਸਰ ਹੈਗਾ ਭਾਵੇਂ ਕੋਈ ਸਰਕਾਰੀ ਮੁਲਾਜ਼ਮ ਹੈ ਭਾਵੇਂ ਕੋਈ ਬੰਦਾ ਹੈਗਾ ਹੀ will be treated as a criminal ਸਰ ਜੀ ਇਹਨਾਂ ਨੂੰ ਲੱਗਿਆ ਤੁਸੀਂ ਸਮਾਨ ਚੁਰੀ ਲਿਆ ਹੈਗਾ ਇਸ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਹ ਜੇ ਚੇਨ ਐ ਸੋਰਸ ਆਫ ਚੇਨ ਤੁਸੀਂ ਕਹਿ ਰਹੇ ਹੋ ਜੇ ਡਰੱਗਸ ਤੇ ਆ ਰਹੀ ਹੈ ਇਹ ਟੁੱਟ ਜਾਊਗੀ ਮੈਂ ਸਮਝਦਾ ਕਿ ਕਾਫੀ ਹੱਦ ਤੱਕ ਇਹ ਚੇਨ ਟੁੱਟ ਚੁੱਕੀ ਹੈ ਜੀ ਜੇ ਤੁਸੀਂ ਸਟਰੀਟਸ ਤੇ ਜਾ ਕੇ ਵੇਖੋ ਸੜਕਾਂ ਤੇ ਪਤਾ ਕਰੋ ਤੇ ਡਰੱਗਸ ਦੀ ਅਵੇਲੇਬਿਲਟੀ ਬਹੁਤ ਘਟੀ ਹੈਗੀ ਜਿਹੜੀ ਸਟਰੀਟ ਪ੍ਰਾਈਸ ਆਫ ਡਰੱਗਸ ਇਜ਼ ਵੈਰੀ ਹਾਈ ਸੋ ਥਿਸ ਇਜ਼ ਦਾ ਰਾਈਟ ਟਾਈਮ ਮੈਂ ਸਮਝਦਾ ਕਿ ਇੱਕ ਟਿਪਿੰਗ ਪੁਆਇੰਟ ਹੈਗਾ ਤਾਂ ਹੀ ਅਸੀਂ ਇੱਕ ਸਟ੍ਰੈਟਜਾਈਜ਼ ਕਰਕੇ ਇੱਕ ਟਿਪਿੰਗ ਪੁਆਇੰਟ ਹੈਗਾ ਕਿ ਜੇ ਹੁਣ ਅਸੀਂ ਸਾਰੇ ਜੋਰ ਮਾਰਾਂਗੇ ਤੇ ਅਸੀਂ ਪੰਜਾਬ ਨੂੰ ਡਰੱਗ ਫਰੀ ਕਰ ਦਾਂਗੇ ਸਰ ਕੁਝ ਐਫੀਐਂਸ ਦਾ ਹੋ ਨਹੀਂਆ ਨੇ ਪਰ ਗਵਰਨਰ ਸਾਹਿਬ ਨੇ ਪਿਛਲੇ ਦਿਨੀ ਫਿਗਰ ਕੋਰ ਕੀਤੀ ਸੀ ਕਿ ਪੰਜਾਬ ਦੇ 21 ਲੱਖ ਜਿਹੜੇ ਯੂਥ ਹੈ ਉਹ ਨਸ਼ਿਆਂ ਵਿੱਚ ਪੇਟ ਦੇ ਵਿੱਚ ਆਇਆ ਹੋਇਆ ਅਸੀਂ ਉਸ 21 ਲੱਖ ਯੂਥ ਨੂੰ ਬਾਹਰ ਕੱਢਣ ਕੀ ਕਰਦੇ ਦੇਖੋ ਮੇਰੇ ਕੋਲ ਫਿਗਰਸ ਨਹੀਂ ਹੈਗੀਆਂ ਆਈ ਥਿੰਕ ਪੰਜਾਬ ਸਰਕਾਰ ਨੇ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਸੀਗਾ ਵਿਧਾਨ ਸਭਾ ਚ ਵੀ ਕਿਹਾ ਸੀਗਾ ਕਿ ਅਸੀਂ ਇੱਕ ਡਰੱਗ ਸੈਂਸਸ ਕਰਾਵਾਂਗੇ ਸੋ ਉਹ ਹੈਲਥ ਡਿਪਾਰਟਮੈਂਟ ਦੂਜੇ ਡਿਪਾਰਟਮੈਂਟਸ ਦਾ ਪਰਵਿਊ ਹੋਏਗਾ ਤੇ ਉਹ ਐਪਰੋਪਰੀਏਟਲੀ ਉਹਨਾਂ ਦੀ ਜਿਹੜੀ ਕਿ ਲੋ ਪ੍ਰਾਈਵੇਸੀ ਨੂੰ ਧਿਆਨ ਚ ਰੱਖਦੇ ਹੋਏ ਜਿਹੜੇ ਡਰੱਗ ਯੂਜ਼ਰਸ ਹੈਗੇ ਸਾਡੇ ਲਈ ਤੇ ਉਹ ਵਿਕਟਮਸ ਹੈਗੇ ਸੋ ਅਸੀਂ ਉਹਨਾਂ ਨੂੰ ਰੀਹੈਬਿਲੇਟਡ ਕਰਾਵਾਂਗੇ ਐਡਮਿਟ ਕਰਾਵਾਂਗੇ ਸੋ ਸਾਡਾ ਬੜਾ ਇਸ ਤੇ ਪੋਜ਼ਿਟਿਵ ਅਪਰੋਚ ਸਾਡੀ ਰਹੂਗੀ ਫਾਰਮੈਟਿਕਲ ਕੰਪਨੀਆਂ ਜਿਹੜੀਆਂ ਨੇ ਪੈਸੇ ਕਰਵਾਇਆ ਉਹਨਾਂ ਨੂੰ ਵੀ ਫਾਰਮੈਟਿਕਲ ਕੰਪਨੀ ਦਾ ਸਰਵ ਉਹੀ ਨਸ਼ਾ ਜਿਹੜਾ ਜਿਆਦਾ ਪ੍ਰਮੋਟ ਕਰ ਰਹੀਆਂ ਜਿਹਨਾਂ ਦੇਰਾਂ ਦੂ ਤਾਈਪ ਨਾਲ ਕਰਤੀਆਂ ਸੀ ਕਈ ਕਈ ਪੰਜਾਬ ਦੇ ਨਾਂ ਲੱਗੇ ਸੁਭੇ ਉਹਨਾਂ ਤੇ ਕਾਫੀ ਸਖਤ ਕਾਰਵਾਈ ਹੋਈ ਹੈ ਜੀ ਅਸੀਂ ਕਾਫੀ ਰੈਕਟਸ ਬਸ ਕੀਤੇ ਜੀ ਦੁਬਾਰਾ ਸਰਵੇ ਕੀਤਾ ਨਹੀਂ ਕੋਈ ਫਾਰਮੈਡੀਕਲ ਕੰਪਨੀ ਨੇ ਕੋਈ ਸਿਰਫ ਵਾਲਾ ਡੀਪ ਹੋ ਰਿਹਾ ਤਾਂ ਬਾਅਦ ਦੇ ਦਿਸਲੇ ਕਿ ਤੁਸੀਂ ਵੀ ਗਿਆ ਕਿ ਡਰਗ ਪੈਡਲਸ ਤੇ ਟੈਰਸ ਜਿਹੜੇ ਟੱਟੇ ਹੋ ਗਏ ਨੇ ਸੋਰਸਿਸ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ ਪੰਜਾਬ ਦੀ ਤੁਹਾਡੀ ਮੋਹਿੰਮ ਤੋੜਨ ਵਾਸਤੇ ਹੋਰ ਨਿਸ਼ਾਨਾ ਬਣਾ ਸਕਦੇ ਪੰਜਾਬ ਦੇ ਤੇ ਉਹ ਕਾਮਯਾਬਨਾ ਹੋ ਉਸ ਲਈ ਕੋਈ ਸਟ੍ਰੈਟਜੀ ਦੱਸਦੇ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਸਟਰੈਂਥਨ ਕੀਤੀ ਹੈ ਅਸੀਂ ਬੀਐਸਐਫ ਨਾਲ ਸਾਡਾ ਤਾਲਮੇਲ ਜਿਹੜਾ ਬਿਲਕੁਲ ਹਾਈ ਕੁਆਲਿਟੀ ਦਾ ਹੈਗਾ ਸੋ ਅਸੀਂ ਸजग ਹੈਗੇ ਅਲਰਟ ਹੈਗੇ ਪ੍ਰੀਵੈਂਟਿਵ ਸਟੈਪਸ ਲੈ ਰਹੇ ਹੈਗੇ ਸਾਥ ਹੀ ਸਾਥ ਡਿਟੈਕਸ਼ਨ ਵੇਲੇ ਟੈਕਨੀਕਲ ਤੇ ਖਰ ਤਰੀਕੇ ਨਾਲ ਅਸੀਂ ਜਿਹੜੀ ਇਸ ਜਿਵੇਂ ਕੱਲ ਵੀ ਅ ਅ ਅ ਅੰਮ੍ਰਿਤਸਰ ਰੂਰਲ ਪੁਲਿਸ ਨੇ ਜਿਹੜਾ ਇੱਕ ਮੋਡਿਊਲ ਜੀਵਨ ਫੌਜੀ ਆਪਰੇਟ ਕਰਦਾ ਸੀ ਉਸ ਨੂੰ ਬਸਟ ਕੀਤਾ ਉਹ ਐਨਕਾਊਂਟਰ ਹੋਇਆ ਸੀਗਾ ਦੋ ਬੰਦੇ ਜ਼ਖਮੀ ਵੀ ਹੋਏ ਸੋ ਕੰਟੀਨਿਊਸ ਐਂਟੀ ਨੈਸ਼ਨਲ 엘ਿਮੈਂਟਸ ਤੇ ਸਾਡਾ ਪ੍ਰੈਸ਼ਰ ਜਿਹੜਾ ਉਹ ਜਾਰੀ ਹੈ देखो जी जो सा रोल हैगा वी विल परफॉर्म आवर रोल देखो जी ये असं इस्टी कर रहे हैं यू आर राइट कि ਕੋਟ ਸੈਂਟਰਸ ਦੇ ਵਿੱਚ ਜਿਹੜੀ ਫੂਟਬਾਲ ਹੈਗੀ ਉਹ ਤਕਰੀਬਨ 20% ਵਧੀ ਹੈ that is not in proportion ਤੋਂ ਪਰ ਇਹ ਵੀ ਸਚਾਈ ਹੈਗੀ ਕਿ ਜਿਹੜੀ ਸਟਰੀਟ ਪ੍ਰਾਈਸ ਆਫ ਡਰਗਸ ਬਹੁਤ ਜ਼ਿਆਦਾ ਵਧੀ ਹੈ so there is a diversion which could be on pharmaceutical drugs ਇੱਕ ਸਾਡੇ ਕੋਲ ਇਨਪੁਟ ਆਈ ਸੀ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਆ ਆਰਐਮਪੀ ਡਾਕਟਰਸ ਹੁੰਦੇ ਆ ਕੁਐਕਸ ਹੁੰਦੇ ਆ ਉਨਾ ਦੀ ਪ੍ਰੇਵੈਲੈਂਸ ਵਧੀ ਹੈ ਲੋਕੀ ਜਿਹੜੇ ਹੈਗੇ ਅਲਟਰਨੇਟ ਟਾਈਪ ਆਫ ਪਰ ਸਾਡੀ ਜਿਹੜੀ ਕੋਸ਼ਿਸ਼ ਹੈਗੀ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈ ਕਿ ਇਹਨਾਂ ਨੂੰ ਜਿਹੜੇ ਅਥਰਾਇਜ਼ਡ ਚੈਨਲਸ ਆਫ ਡੀ ਐਡਿਕਸ਼ਨ ਹੈਗੇ ਜਿਹੜਾ ਮੈਡੀਕਲ ਪ੍ਰੋਟੋਕਾਲ ਹੈ ਉਸ ਤੇ ਜਿਹੜਾ ਹੈਗਾ ਇਹਨਾਂ ਨੂੰ ਡਾਇਵਰਟ ਕੀਤਾ ਜਾਵੇ। ਡੀ ਸਰ ਐਨੀ ਪਲਾਨਸ ਕਿ ਜਿਹਦੇ ਵਿੱਚ ਬਹੁਤ ਸਾਰੇ ਜਿਲ੍ਹਿਆਂ ਦੇ ਵਿੱਚ ਬਹੁਤ ਸਾਰੇ ਬਿਲਡਿੰਗਸ ਹਨ ਜਿਹਨਾਂ ਉੱਤੇ ਅੰਡਰ ਕੰਸਟ੍ਰਕਸ਼ਨ ਹੁੰਦੀਆਂ ਨੇ ਜਾਂ ਉਹਨਾਂ ਬਿਲਡਿੰਗਸ ਦੇ ਵਿੱਚ ਅਕਸਰ ਜਿਹੜੇ ਨੇ ਨੌਜਵਾਨ ਨੂੰ ਨਸ਼ੇ ਕਰਦੇ ਦੇਖਦੇ ਨੇ ਜਾਂ ਫਿਰ ਅਜਿਹੀਆਂ ਬਿਲਡਿੰਗ ਜਿਹੜੀਆਂ ਅਬੈਂਡਨ ਹੋ ਚੁੱਕੀਆਂ ਹੁੰਦੀਆਂ ਨੇ ਉਹ ਨੋ ਯੂ ਆਰ ਰਾਈਟ ਤੁਸੀਂ ਬਹੁਤ ਵਧੀਆ ਪੁਆਇੰਟ ਉਠਾਇਆ ਇਹਨੂੰ ਜਿਹੜੇ ਮੈਂ ਡਿਨਾਇਲ ਆਫ ਐਕਸੈਸ ਦੀ ਗੱਲ ਕੀਤੀ ਸੀ ਸਰਟਨ ਹੌਟ ਸਪੌਟਸ ਤੇ ਹੈਗੇ ਜਿੱਥੇ ਲੋਕ ਰਹਿੰਦੇ ਆ ਡਰਗ ਯੂਜ਼ਰਸ ਕੁਝ ਹੌਟ ਸਪੌਟਸ ਤੇ ਜਾ ਕੇ ਉਹ ਕਰਦੇ ਜਿਵੇਂ ਪਾਰਕ ਹੋ ਗਏ ਅਮੂਨਨ ਜਾਂ ਅਬੈਂਡੰਟ ਇੱਥੇ ਅਸੀਂ ਪੈਟਰੋਲਿੰਗ ਵੀ ਵਧਾਈ ਹੈ ਉਹ ਉਹ ਜਿਹੜੇ ਉਹਨਾਂ ਦੇ ਜਿਹੜੇ ਕਿ ਲੋਕ ਕਨਸਰਨਡ ਏਜੰਸੀ ਹੈ ਉਹਨਾਂ ਨਾਲ ਗੱਲ ਕਰਕੇ ਕਿਤੇ ਕੋਈ ਕੰਦ ਕਰਨੀ ਹੈ ਕਿਤੇ ਕੋਈ ਗੇਟ ਲੌਕ ਕਰਨਾ ਹੈ ਪਾਰਕ ਦੀ ਅਪਲਿਫਟਮੈਂਟ ਹੈ ਸੋ ਕਈ ਜਿਹੜੇ ਹੈਗੇ 올 ਅਕ੍ਰੋਸ ਦਾ ਸਟੇਟ ਦਿਸ ਇਸ ਬੀਂਗ ਡਨ ਐਂਡ ਵੀ ਹੈਵ ਐਂਟੀਸੀਪੇਟਿਡ ਵੀ ਦੇਖੋ ਜੀ ਅਸੀਂ ਤੇ ਵੀ ਵਰਕ ਇਨ ਅ ਪ੍ਰੋਫੈਸ਼ਨਲ ਵੇ ਵੀ ਵੈਲਕਮ 올 ਹੈਲਪ ਫ্রম ਸਾਰੇ ਪਿੰਡਾਂ ਤੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਾਂਗਾ ਕਿ ਇਹ ਜਿਹੜੀ ਮੁਹਿੰਮ ਹੈਗੀ ਤੁਸੀਂ ਸਾਡੇ ਨਾਲ ਆਓ ਤੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਬਣਾਓ ਥੈਂਕ ਯੂ ਵੈਰੀ ਮਚ पंजाब सरकार का जो युद्ध नशिया विरुद्ध जो अभियान था उसके अंतर्गत हमने पंजाब को नशा मुक्त बनाने का 31 मार्च तक का टारगेट अपने ऑफिसर्स को दिया था उसके लिए उसको एक अमली जामा पहनाने के लिए आज यहाँ पे एक हमने स्टेट लेवल रिव्यू मीटिंग की करी थी जिसमें सभी हमारे सीनियर ऑफिसर्स एंटी नारकोटिक्स टास्क फोर्स के काउंटर इंटेलिजेंस इंटरनल सिक्योरिटी लॉ एंड ऑर्डर रेंज डी सभी रेंज डी सभी कमिश्नर्स ऑफ पुलिस और एस इस मीटिंग में पार्ट दो हिस्सों में ये मीटिंग करी गई फर्स्ट पार्ट में हमने रिव्यू किया जो अभी तक युद्ध नशा विरुद्ध में जो एक्शन लिए गए जो एफ uh, दर्ज हुई जो गिरफ्तारियां हुई और किस डायरेक्शन में हमारा काम हुआ Uh, कहाँ पे पॉजिटिव ज़्यादा बेटर हुआ कहाँ पे डेफिशिएंसी देखी गई और सेकंड पार्ट में हर ऑफिसर ने अपना प्लान प्रेजेंट किया कि वो किस तरीके से उसकी क्या स्ट्रेटजी होगी कि वो अपने एरिए में ड्रग्स जो है वो पूरी तरह से ख़त्म करेंगे इकतीस मार्च तक इसमें इसके अंतर्गत हमने जिम्मेवारी फिक्स करी है सभी एस एच ओज की सब डिविजनल डी एस पीज की कि वो अपने एरिए में इस अभियान के लिए जिम्मेवार होंगे इकतीस मई तक, तक।, तक। जी सो so, एक पंजाब में जो युद्ध नशिया विरुद्ध के अंतर्गत एक बहुत हाई 90 परसेंट कन्विक्शन रेट जो अचीव हुई है ये इसके शुरू होने के पहले 85 परसेंट थी तो ये पाँच प्रतिशत की इसमें बढ़ोतरी हुई है 744 फोर्टी फोर कन्विक्शंस हमने अचीव करी है आउट ऑफ 833 जो कोर्ट डिसीजन आए हैं तो एक एंड टू एंड मैनर में कंप्लीट प्रोफेशनल तरीके से इन्वेस्टिगेशन करके हमारी कोशिश है कि ज़्यादा से ज़्यादा लोगों को सज़ा दिलवाई जाए और इसमें एक लोगों को दस साल से ज़्यादा की पनिशमेंट अवॉर्ड हुई है तो रिकवरी बहुत ज़्यादा हुई है 325 किलो हीरोइन हमारी रिकवर हुई है तो एवरेज जो हमारी रिकवरी है वो चार गुना इस वक्त चल रही है और एक बहुत ज़्यादा इसका इम्पैक्ट हुआ है स्ट्रीट अवेलेबिलिटी जो ड्रग्स की वो काफ़ी कम हुई है और हमारी कोशिश है कि पंजाब सरकार के सभी डिपार्टमेंट्स को साथ लेके जो हमारे मुख्यमंत्री सरदार भगवंत मान जी ने एक स्ट्रैटी बनाई है कि हेल्थ डिपार्टमेंट पुलिस डिपार्टमेंट एजुकेशन डिपार्टमेंट सभी को साथ में लेके ये पंजाब को एक नशा मुक्त बनाया जाए पब्लिक के पंजाब के लोगों की सपोर्ट के साथ वी विल अकॉर्डिंगली रिव्यू फिक्स अकाउंटेबिलिटी ਰੀਵਿਊ ਦੇ ਵਿੱਚ ਤਾਂ ਬਹੁਤ ਸਾਰੇ ਪੈਰਾਮੀਟਰ ਹੁੰਦੇ ਤਾਂ ਅਸੀਂ ਇੱਕ ਕੰਪਲੀਟ ਪ੍ਰੋਫੈਸ਼ਨਲ ਤਰੀਕੇ ਨਾਲ ਰਿਵਿਊ ਕੀਤਾ ਚਾ। ਐਸਐਚਓ ਡੀਐਸਪੀ ਦੇ ਨਾਲ ਐਸਐਸਪੀ ਆਪਾਂ ਕਹਿੰਦੇ ਨਹੀਂ ਐਸਐਚਓ ਡੀਐਸਪੀ ਦੇ ਨਾਲ ਜ਼ਿੰਮੇਵਾਰੀ ਹੋਏਗੀ ਤੇ ਐਸਐਸਪੀ ਦੇ ਨਾਲ ਕੋਲੰਮੀ ਹੋਏਗੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ ਅਸੀਂ ਸਾਰਿਆਂ ਦੀ ਮੈਂ ਤਾਂ ਕਹਿੰਦਾ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ ਤੁਹਾਡੀ ਤੇ ਮੇਰੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਥੈਂਕ ਯੂ ਜੀ